ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਮਿੱਤਰੋ, ਅੱਜ ਵੱਖਰਾ ਨਜ਼ਾਰਾ ਤੁਹਾਨੂੰ ਵਿਖਾਉਣਾ ਹੈ ਜੋ ਬਾਈ ਹੁਣਾਂ ਕੋਲ ਘੋੜੀਆਂ ਨੱਚਦੀਆਂ, ਨਾਚ ਕਰਦੀਆਂ, ਵਿਆਹਾਂ ਸ਼ਾਦੀਆਂ ਤੇ ਖੜਦੇ ਆ। ਕਨੈਕਟ ਨੰਬਰ ਬਾਈ ਦੇ ਦਿੱਤੇ ਹੋਣਗੇ। ਤੁਹਾਡਾ ਫਰਜ਼ ਬਣਦਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਬਟਨ ਨੂੰ ਆਲ ਤੇ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਬਾਕੀ ਡਿਟੇਲ ਬਾਈ ਤੋਂ ਲੈਂਦੇ ਆ ਤੇ ਆਓ ਕਰੀਏ ਗੱਲਬਾਤ, ਕੀ ਦੱਸਦੇ ਆ।
ਇੱਥੇ ਲਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਬਹੁਤ ਕਿਰਪਾ ਗੁਰੂ ਸਾਹਿਬ ਦੀ ਜੀ।
ਕਿੱਥੋਂ ਆਏ ਆਪ ਜੀ?
ਬਟਾਲਾ ਸ਼ਰੀਫ ਜੀ।
ਬਟਾਲਾ। ਕਿੰਨੀਆਂ ਘੋੜੀਆਂ ਆਪਣੇ ਕੋਲ ਜਿਹੜੀਆਂ ਨਾਚ ਕਰਦੀਆਂ, ਡਾਂਸ?
ਤਿੰਨ ਆ ਭਾਜੀ।
ਤਿੰਨ ਨਾਚ ਕਰਦੀਆਂ।
ਜੀ ਭਾਜੀ।
ਇੱਕ ਉਧਰਲੀ ਸਾਈਡ ਉਹ,
ਹਾਂਜੀ, ਇੱਕ ਆਹ ਖੜੀ ਹੈ ਜੀ, ਇੱਕ ਆਹ ਬੱਚੀ ਹੈ, ਇੱਕ ਆਹ ਘੋੜੀ ਜੀ।
ਠੀਕ ਆ, ਇੱਕ ਇੱਕ ਆ ਤੇ ਇੱਕ ਆ, ਠੀਕ ਆ ਜੀ। ਤੇ ਵਿਆਹਾਂ ਸ਼ਾਦੀਆਂ ਦੇ ਖੜਦੇ, ਬਰਾਤਾਂ ਬਰੂਤਾਂ, ਠੀਕ ਆ।
ਜੀ ਭਾਜੀ, ਵਿਆਹ ਸ਼ਾਦੀਆਂ ਜਾਂਦੀਆਂ, ਸ਼ੋਭਾ ਯਾਤਰਾ ਜਾਂਦੀਆਂ ਜੀ।
ਉਹ ਰੱਥਾਂ ਰੁੱਥਾਂ ਬਣਾਈਆਂ ਹੋਣੀਆਂ ਜਿਵੇਂ ਬਾਹਰ ਖੜਨ ਵਾਲੇ, ਤੇ ਇਹ ਨਾਚ ਕਰਦੀਆਂ, ਡਾਂਸ ਕਰਦੀਆਂ।
ਜੀ ਜੀ। ਡਾਂਸ ਕਰਦੀ ਆ, ਆਪਣਾ ਪ੍ਰੋਫੈਸ਼ਨਲ ਕੰਮ ਰ- ਘੋੜੀਆਂ ਦਾ ਹੀ ਹੈ ਜੀ, ਰਾਤ ਰੂਤ ਦਾ ਘੱਟ ਹੀ ਹੈ।
ਠੀਕ ਠੀਕ ਆ। ਸੇਲ ਪਰਚੇਜ਼ ਦਾ ਨਹੀਂ ਕੰਮ ਕਰਦੇ ਮਤਲਬ ਫਰੀ ਉਹ ਵੀ ਕਰਦੇ ਜੀ।
ਕਰਦੇ ਆ ਜੀ ਸੇਲ। ਜੀ ਭਾਜੀ।
ਤੇ ਮੋਬਾਈਲ ਨੰਬਰ ਕੀ ਆਪ ਜੀ ਦਾ?
ਅੱਠ ਤਿੰਨ ਛੇ ਜ਼ੀਰੋ ਛੇ ਜ਼ੀਰੋ ਦੋ ਤਿੰਨ ਤਿੰਨ ਦੋ।
ਹਾਂਜੀ, ਠੀਕ ਆ ਜੀ। ਇੱਕ ਨਾ ਨਾਚ ਕਰਾ ਕੇ ਦੋ ਘੋੜੀਆਂ ਦਾ ਉਹਨੂੰ ਸਾਈਡ ਤੇ ਇੱਕ ਨੂੰ ਕਢਾ ਲਓ, ਇੱਕ ਇੱਧਰ ਲਾ ਲਓ, ਇੱਕ ਇੱਧਰ। ਨਾਚ ਕਰਾ ਕੇ ਆਪਣੇ ਭੈਣ ਭਰਾਵਾਂ ਨੂੰ ਵਿਖਾਈਏ।
ਜੀ ਭਾਜੀ।
ਕਨੈਕਟ ਨੰਬਰ ਫਿਰ ਉੱਪਰ ਦਿੱਤੇ ਹੋਣਗੇ ਤੇ ਗੱਲ ਕਰਦੇ ਆ।
ਠੀਕ ਹੈ ਜੀ।
ਲਓ ਜੀ, ਉਹਨੂੰ ਕਿਰਾਇਆ ਮਾੜਾ ਲਿਆਈ ਖਾੜੇ 'ਚ। ਲਓ ਬਾਈ ਮਿੱਤਰੋ, ਲਓ ਜੀ, ਲਓ ਜੀ, ਲਓ ਜੀ, ਵੇਖੋ ਨਜ਼ਾਰਾ। ਲਓ ਜੀ, ਲਓ ਵੇਖੋ, ਲਓ ਜੀ ਮਿੱਤਰੋ, ਇਹ ਨਜ਼ਾਰੇ, ਰੌਣਕ ਮੇਲਾ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਰਮਾਂ ਨਾਲ ਹੀ ਮਿਲਦੀਆਂ ਜੀ। ਲਓ ਜੀ, ਲਓ ਜੀ, ਲਓ ਵੀ ਮਿੱਤਰੋ, ਨਾਚ ਕਰਦੀ ਪੂਰੀ ਡਾਂਸ। ਠੀਕ ਆ ਜੀ। ਲਓ ਜੀ, ਵੱਖਰਾ ਨਜ਼ਾਰਾ ਐਟਮ ਸੀਸ, ਇਹੋ ਜਿਹਾ ਨਜ਼ਾਰਾ ਕਿਤੇ ਜ਼ਿੰਦਗੀ 'ਚ ਨਾ ਵੇਖਿਆ ਹੋਊਗਾ। ਲਓ ਜੀ, ਦੇਖੋ ਸਾਡੇ Sandhu farm Badarpuria dairy farm ਦੇ। ਲਓ ਜੀ, ਲਓ ਲਓ ਜੀ, ਲਓ ਜੀ।
ਉਧਰ ਨੂੰ ਕਰਾ ਕੰਮ, ਉਧਰ ਨੂੰ ਹੀ। ਉਧਰ ਨੂੰ ਕਰਾ, ਇੱਧਰ ਨਹੀਂ।